ਜਿੱਥੇ ਸਾਤਕਾਰ ਸ੍ਰੀ ਹਰਮੰਦਰ ਸਾਹਿਬ ਦਾ ਮਾਡਲ ਜਿਹੜਾ ਸਥਾਪਿਤ ਹੋਇਆ ਸੀ ਪਿਛਲੇ ਸਮੇਂ ਦੇ ਵਿੱਚ ਉਹਨੂੰ ਥੋੜਾ ਜਿਹਾ ਅੱਗੇ ਤੇ ਸੁੰਦਰੀ ਕਰਨ ਵਾਸਤੇ ਤੇ ਸ਼ਿਫਟ ਕਰਨ ਵਾਸਤੇ ਅੱਜ ਗੁਰ ਰਾਮਦਾਸ ਪਾਸ ਦੇ ਚਾਨਣਾ ਅਰਦਾਸ ਕੀਤੀ ਹੈ ਸਾਰੇ ਜਿਹੜੇ ਆਪਣਾ ਮਰਯਾਦਾ ਉਹ ਸੰਪੂਰਨ ਹੋਈ ਹੈ ਔਰ ਗੁਰੂ ਸਾਹਿਬ ਦਾ ਚਾਨਣਾ ਅਰਦਾਸ ਕੀਤੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ 에ਅਰਪੋਰਟ ਅਥਾਰਟੀ ਸੀਆਈਏ ਸਾਹਿਬ ਦੇ ਕਮਾਂਡਰ ਤੋਂ ਲੈ ਕੇ ਸਭ ਤੋਂ ਬਾਅਦ ਸਟਾਫ 에ਅਰਪੋਰਟ ਅਥਾਰਟੀ ਦੇ ਸਭ ਤੋਂ ਬਾਅਦ ਸਟਾਫ ਜਿਹੜਾ ਬਹੁਤ ਜ਼ਿਆਦਾ ਕੋਆਪਰੇਟਿਵ ਹੈ ਬਹੁਤ ਜ਼ਿਆਦਾ ਪਿਆਰ ਮਿਲ ਮਿਲਵਾਲੇ ਅੰਤਾਂ ਦਾ ਰਾਮਦਾ ਪਾਸ਼ਾ ਦਾ ਇੰਟਰਨੈਸ਼ਨਲ 에어ਪੋਰਟ ਅੰਮ੍ਰitsar ਹੈ ਇੱਥੇ ਤੇ ਯਾਤਰਾਵਾਂ ਦੀ ਔਰ ਇਹ ਜੜੀਆਂ ਇਹ ਲਾਈਨ ਬਹੁਤ ਵੱਡੇ ਪੱਧਰ ਤੇ ਉਹਨਾਂ ਦਾ ਵਿਸਤਾਰ ਹੋ ਰਿਹਾ ਯਾਤਰਾਵਾਂ ਦੀ ਆਮਦ ਤੇ ਯਾਤਰਾਵਾਂ ਦੇ ਧਿਆਨ ਦੀ ਗਿਣਤੀ ਨੂੰ ਵਧੇ ਨਾਲ ਰੱਖਿਆ ਸਰਕਾਰ ਨੇ ਵੱਡੇ ਪੱਧਰ ਤੇ ਨੂੰ ਐਕਸਪੈਂਡ ਕੀਤਾ ਰਣਬਾਵੇ ਵੱਟਾ ਕੀਤਾ ਔਰ ਹੁਣ ਜਿਹੜੇ ਇਹਦਾ ਵਾਧਾ ਹੋ ਰਿਹਾ ਜਿਵੇਂ ਡਾਇਰੈਕਟਰ 에어ਪੋਰਟ ਅਥਾਰਟੀ ਸਾਹਿਬ ਨੇ ਦੱਸਿਆ ਕਿ ਯਾਤਰਾਵਾਂ ਦੀ ਆਮਦ ਕਰਕੇ ਲੋਡ ਨੂੰ ਮੁਖਰਾ ਦੇਣਾ ਜਿਹੜੇ ਕਾਊਂਟਰ ਨੇਡ ਰਿਪੋਰਟ ਆਦਾ ਉਹ ਦਾ ਕਾਊਂਟਰਾਂ ਦੀ ਗਿਣਤੀ ਵਧਾ ਰਿਹਾ ਹੈ ਉਹਦੇ ਵਾਸਤੇ ਥੋੜੀ ਜਗ੍ਹਾ ਦੀ ਲੋੜ ਜ਼ਰੂਰ ਸੀ ਹੋਰ ਤੇ ਜਿੱਥੇ ਸੱਚਕੜੀ ਸ੍ਰੀ ਹਰਮੰਦਰ ਸਾਹਿਬ ਦਾ ਮਾਡਲ ਜਿਹੜਾ ਸਥਾਪਿਤ ਹੋਇਆ ਸੀ ਪਿਛਲੇ ਸਮੇਂ ਦੇ ਵਿੱਚ ਉਹਨੂੰ ਥੋੜਾ ਜਿਹਾ ਅੱਗੇ ਇਹ ਤੇ ਸੁੰਦਰੀ ਕਰਨ ਵਾਸਤੇ ਤੇਨੂੰ ਸ਼ਿਫਟ ਕਰਨ ਵਾਸਤੇ ਅੱਜ ਗੁਰ ਰਾਮਦਾਸ ਪਾਸ ਦੇ ਚਾਨਣਾ ਅਰਦਾਸ ਕੀਤੀ ਹੈ ਸਾਰੇ ਜਿਹੜੇ ਆਪਣਾ ਮਰਯਾਦਾ ਉਹ ਸੰਪੂਰਨ ਹੋਈ ਹੈ ਔਰ ਗੁਰੂ ਸਾਹਿਬ ਦਾ ਚਾਨਣਾ ਅਰਦਾਸ ਕੀਤੀ ਹੈ ਕਿ ਉਹਨਾਂ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ 에ਅਰਪੋਰਟ ਅਥਾਰਟੀ ਸੀਆਈਏ ਸਾਹਿਬ ਦੇ ਕਮਾਂਡਰ ਤੋਂ ਉਹਨਾਂ ਦਾ ਸਭ ਤੋਂ ਵੱਡਾ ਸਟਾਫ 에ਅਰਪੋਰਟ ਅਥਾਰਟੀ ਦਾ ਸਭ ਤੋਂ ਵੱਡਾ ਸਟਾਫ ਜਿਹੜਾ ਬਹੁਤ ਜ਼ਿਆਦਾ ਕੋਆਪਰੇਟਿਵ ਹੈ ਬਹੁਤ ਜ਼ਿਆਦਾ ਪਿਆਰ ਮਿਲ ਮਿਲਵਾਲੇ ਔਰ ਅੱਜ ਤੱਕ ਕੋਈ ਵੀ 에어ਪੋਰਟ ਦੇ ਸੰਬੰਧ ਵਿੱਚ ਜਿਹੜੇ ਸਾਡੇ ਯਾਤਰੀ ਹੁੰਦੇ ਨੇ ਸੱਚ ਜਾਣੇ ਸ੍ਰੀ ਹਰਿਮੰਦਰ ਸਾਹਿਬ ਦੇ ਯਾਤਰਾ ਕਰਨ ਵਾਸਤੇ ਦਰਸ਼ਨਦਾਰ ਕਰਨ ਵਾਸਤੇ ਕਿਸੇ ਨੇ ਕੋਈ ਇਹਨਾਂ ਦੇ ਮਿਸਬਿਹੇਵੀਅਰ ਅੱਜ ਤੱਕ ਸ਼ਿਕਾਇਤ ਨਹੀਂ ਕੀਤੀ ਔਰ ਬਹੁਤ ਸੋਹਣੇ ਕੋਆਪਰੇਟਿਵ ਅੰਦਾਜ਼ ਦੇ ਵਿੱਚ ਹਮੇਸ਼ਾ ਇਹ ਸਾਰੇ ਆਏ ਹੋਏ ਯਾਤਰਾਵਾਂ ਦੇ ਜੀ ਆਇਆਂ ਕਹਿੰਦੇ ਆ ਤੇ ਬੜੇ ਸਤਿਕਾਰ ਨਾਲ ਜੀ ਆਇਆਂ ਕਹਿੰਦੇ ਆ ਜੋ ਫਾਰਮੈਟੀ ਉਹਨਾਂ ਬੰਦੀਆਂ ਨੇ ਔਰ ਉਸ ਤੋਂ ਬਾਅਦ ਅੱਗੇ ਜਾ ਕੇ ਜਿਸ ਤਰ੍ਹਾਂ ਦੀ ਇੱਕ ਮਦਦ ਦੀ ਲੋੜ ਹੈ ਹਰ ਯਾਤਰੀوں ਦੀ ਮਦਦ ਕਰਦੇ ਆ ਖਾਸ ਤੌਰ ਤੇ ਸਾਡੀ 에어ਪੋਰਟ 에어ਪੋਰਟ ਅਥਾਰਟੀ ਜਿਹੜੀ ਹੈ ਡਾਇਰੈਕਟਰ ਸਾਹਿਬ ਔਰ ਸੀਐਸਾ ਹਰ ਕਮਾਂਡਰ ਤੇ ਇਹਨਾਂ ਦਾ ਸਮੁੱਚਾ ਸਟਾਫ ਹਮੇਸ਼ਾ ਹੀ ਹਰ ਤਰੀਕੇ ਨਾਲ ਕੋਆਪਰੇਟਿਵ ਰਿਹਾ ਔਰ ਅਸੀਂ ਇਹਨਾਂ ਦਾ ਧੰਨਵਾਦ ਹੀ ਕਰਦੇ ਆ ਗੁਰੂ ਸਾਹਿਬ ਦਾ ਸ਼ੁਕਰਾਨਾ ਵੀ ਕਰਦੇ ਆ ਗੁਰੂ ਸਾਹਿਬ ਦੀ ਮਿਹਰ ਹੈ ਕਿਰਪਾ ਦ੍ਰਿਸ਼ਟੀ ਇਸ ਵਿਸ਼ੇਸ਼ ਚੋਟੇ ਉਹਨਾਂ ਦੇ ਸਮੇਂ ਦੇ ਵਿੱਚ ਸਾਡੀ ਦਿੜੀ ਖਾਸ਼ ਹੈ ਕਿ ਇਹ ਡੀਡੀ ਵੱਡੇ ਇਤਿਹਾਸਿਕ ਮਹੱਤਵ ਸਤ ਕੰਥੀਰੇ ਆਪਣਾ ਅਮਰ ਸਾਹਿਬ ਦੀ ਇਹਨਾਂ ਮਤਾਂਨ ਮੋਖਰ ਰਹਿਆ ਸਰਕਾਰ ਇਹਨੂੰ ਵਾਦ ਤੋਂ ਬਾਅਦ ਜਨਾ ਸੁੰਦਰੀ ਕਰਨੇ ਦੀ ਕਰ ਸਕਦੀ ਹੋ ਕਰੇ ਤਾਂ ਕਿ ਆਉਣ ਵਾਲੇ ਯਾਤਰੀਨ ਪ੍ਰਭਾਵਿਤ ਹੋਣ ਇਸੇ ਵਕਨੋ ਕਾਪੀ ਕੀਤੀ ਗੋਤਕ ਸੰਪੂਰਨ ਹੋ ਇਹ ਪਿਛਲੇ ਸਮੇਂ ਤੇ ਸਾਡੇ ਸਤਕਾਰਯੋਕ ਕਾਲਸੇ ਵਾਲੇ ਮਹਾਂਪੁਰਸ਼ ਤਨਤਨ ਵਾਲੇ ਬਾਬਾ ਜਗਤਾਰ ਸਿੰਘ ਜੀ ਉਹਨਾਂ ਨੇ ਬੇਨਤੀ ਕੀਤੀ ਸੀ ਉਹਨਾਂ ਨੇ ਸਾਰੇ ਮਾਡਲ ਦੀ ਜਿਹੜੀ ਤਿਆਰੀ ਕੀਤੀ ਔਰ 24 ਕ੍ਰੇਟ ਜਿਹੜਾ ਸੋਨਾ ਉਹ ਇੱਥੇ ਪ੍ਰਾਪਰ ਢੰਗ ਨਾਲ ਲਗਾ ਬਹੁਤ ਸੁੰਦਰ ਮਾਡਲ ਬਣਾਇਆ ਉਹਨਾਂ ਨੇ ਜਦੋਂ ਸਤਾਪਤ ਹੋਇਆ ਉਦੋਂ ਹੀ ਗੁਰੂ ਸਾਹਿਬ ਦੇ ਚਰਨਾਂ ਜਾ ਅਰਦਾਸ ਕਰਕੇ ਸਤਾਪਤ ਹੋਇਆ ਸੀ ਹੋਣ ਕਿਉਂ ਕਿ ਇਹ ਸ਼ਿਫਟਿੰਗ ਸੀ ਹੋਰ ਸੁੰਦਰੀ ਕਰਨ ਵਾਸਤੇ ਹੋਣ ਵੀ ਅਰਦਾਸ ਕਰਕੇ ਤੇ ਸ਼ਿਫਟ ਕੀਤਾ ਤੇ ਅੱਜ ਬਾਬਾ ਮਰੀਸ਼ ਸਿੰਘ ਜੀ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ ਤਨਤਾਲਾ ਵਾਲਾ ਦੇ ਜਿਹੜੇ ਕੋਆਰਡੀਨੇਟਰ ਨੇ ਉਹਨਾਂ ਨੂੰ ਬੇਨਤੀ ਕੀਤੀ ਜਿਉਂ ਨਾਲ ساری ਜਿਹੜੀ ਸੇਵਾ ਹੈ ਨਾਮੇ ਸਰੋਂ ਕੀਤੀ ਹੈ ਤੇ ਇੱਕ ਦੋ ਜਣਾਂ ਦੇ ਵਿੱਚ ਇਸ ਤਸਦੀਕ ਕਰਕੇ ਉਸ ਤੋਂ ਬਾਅਦ ਫਿਰ ਜਿਹੜੇ ਲੜਿੰਦਾ ਅਗਲਾ ਤਾਰਪੋ ਸਮਾਗਮ ਉਹ ਹੀ ਕੋਸ਼ਿਸ਼ ਕਰਾਂਗੇ ਹੁਣ ਔਰ ਮੈਂ ਉੱਚੇ ਚੇਤੇ ਤੌਰ ਤੇ ਸਤਿਕਾਰਯੋਗ ਪ੍ਰਧਾਨ ਸ਼ਰਮਨ ਗੁਰਦਾਰ ਪ੍ਰਬੰਧਕ ਮੇਰੀ ਹਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਏ ਰਿਪੋਰਟ ਅਥਾਰਟੀ اور ਡਾਇਰੈਕਟਰ ਸਾਹਿਬ ਦਾ ਕਮਾਂਡਰ ਸਾਹਿਬ ਦਾ ਨਿਸਾਰ ਸਟਾਫ ਦਾ ਦਿਲ ਦੀਆਂ ਗਰਾਹੀਆਂ ਨੂੰ ਧੰਨਵਾਦ ਕਰਦਾ ਜਦੋਂ ਵੀ ਲੋਡ ਪੈਂਦੇ ਹਰ ਸਮੇਂ ਤੁਹਾਡਾ ਸਹਿਯੋਗ ਕਰਦੇ ਸਾਡਾ ਵੀ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਦਸਤਖਤ ਦਰਬਾਰ ਸਾਹਿਬੋਂ ਹਰ ਤਰ੍ਹਾਂ ਦਾ ਇਹਨਾਂ ਨੂੰ ਹਰ ਸਮੇਂ ਚਾਹੀਯੋ ਗਿਆ ਜਦੋਂ ਹੁਕਮ ਕਰਾਂਗੇ ਜਿਸ ਤਰ੍ਹਾਂ ਦੋ ਕੌਣ ਕਾਸ਼ ਇਹਨਾਂ ਦੇ ਨਾਲ ਆ ਕਿਉਂਕਿ ਇਹ ਆਪਸੀ ਭਾਈਚਾਰੇ ਦੇ ਤੌਰ ਤੇ ਇਹ ਜਿਹੜਾ ਇੱਥੇ ਦੀਆਂ ਸੇਵਾਵਾਂ ਚੱਲਦੀਆਂ ਨੇ ਅੱਜ ਦੀ ਇਸ ਸਮਾਗਮ ਦੇ ਵਿੱਚ ਸਤਿਕਾਰਯੋਗ ਸਰਦਾਰ ਸਤਵੀਰ ਸਿੰਘ ਜਿਹੜੇ ਵਾਸਦੇ ਨੇ ਪ੍ਰਧਾਨ ਸਾਹਿਬ ਦੇ ਨਿੱਜੀ ਸਹਾਇਕੋ ਸਰਦਾਰ ਕਾਲਵਾ ਸਾਹਿਬ ਬਲਵਿੰਦਰ ਸਿੰਘ ਕਾਲਵਾ ਤੁਹਾਨੂੰ ਪ੍ਰਜਾ ਸਤਿਕਾਰ ਸਰਦਾਰ ਭਗਵੰਤ ਸਿੰਘ ਜੀ ਮੈਨੇਜਰ ਦਰਬਾਰ ਸਾਹਿਬ ਸਾਰੇ ਔਰ ਇਹਨਾਂ ਦਾ ਸਭ ਤੋਂ ਬੱਚਾ ਸਾਹਿਬ ਇੱਥੇ ਆਇਆ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ